ਮੀਟਿੰਗ ਦੇ ਵਿੱਚ ਕਿਸ ਮੁੱਦੇ ਜਿਹੜੇ ਲੈ ਕੇ ਉਸ ਤੇ ਚਰਚਾ ਹੋਈ ਹੈ? ਬਠਿੰਡਾ ਤੋਂ ਲੋਕ ਸਭਾ ਉਮੀਦਵਾਰ Parampal Kaur ਜਿਹੜੇ ਸਾਡੇ ਨਾਲ ਨੇ। ਮੈਮ, ਕਿਹੜੇ ਮੁੱਦਿਆਂ ਦੇ ਉੱਪਰ ਖਾਸ ਜ਼ਿਕਰ ਹੋਇਆ? ਆਉਣ ਵਾਲੀਆਂ ਇਲੈਕਸ਼ਨਸ ਜਿਹੜੀਆਂ ਨੇ ਉਹਨਾਂ ਤੇ ਫੋਕਸ ਰੱਖਿਆ ਜਾਣਾ ਜਾਂ ਫਿਰ ਜਿਹੜੀਆਂ ਜਿਮਨੀ ਚੋਣਾਂ ਨੇ ਉਹਨਾਂ ਤੇ?
ਦੇਖੋ, ਥੋੜੀ ਡਿਸਕਸ਼ਨ ਜਿਮਨੀ ਚੋਣਾਂ ਬਾਰੇ ਵੀ ਹੋਈ ਹੈ, ਬਟ ਜ਼ਿਆਦਾਤਰ ਡਿਸਕਸ਼ਨ ਜਿਹੜੀ ਹਰ ਘਰ ਤਿਰੰਗਾ ਵਾਲੀ ਲਹਿਰ ਜਿਹੜੀ ਚਲਾਉਣੀ ਹੈਗੀ ਹੈ, BJP ਵੱਲੋਂ ਪ੍ਰੋਗਰਾਮ ਦਿੱਤਾ ਗਿਆ, ਉਹਦੇ ਬਾਰੇ ਹੋਈ ਹੈ। ਕੁਝ ਆਉਣ ਵਾਲੀਆਂ 27 ਦੀਆਂ ਵਿਧਾਨ ਸਭਾ ਵਾਸਤੇ ਜਾਂ BJP ਵੱਲੋਂ ਜਿਹੜੇ ਜੋ ਕੰਮ ਹੈਗੇ ਆ, ਜੋ punjab ਦੀਆਂ ਪ੍ਰੋਬਲਮਸ ਨੂੰ ਲੈ ਕੇ ਕੁਝ ਗੱਲਾਂ ਹੋਈਆਂ।
ਤੁਹਾਡੇ ਤੇ ਲਗਾਤਾਰ ਪਹਿਲਾਂ ਤੋਂ ਲੰਮਾ ਤਜਰਬਾ ਸੀ, ਤੁਸੀਂ IAS ਰਹੇ ਹੋ ਲੋਕਾਂ ਦੇ ਵਿੱਚ ਵਿਚਰਨ ਦਾ, ਸੋ ਹੁਣ ਕਿਵੇਂ ਹੋਰ ਜਿਹੜਾ BJP ਨੂੰ ਮਜ਼ਬੂਤ ਕਰੋਗੇ ਆਪਣੇ ਇਲਾਕੇ ਦੇ ਵਿੱਚ?
ਲੋਕਾਂ ਨੂੰ ਮਿਲਾਂਗੇ ਜੀ, ਕੰਮ ਕਰਾਂਗੇ, ਜਿੱਥੋਂ ਤੱਕ ਹੋ ਸਕਿਆ ਲੋਕਾਂ ਦੇ ਨਾਲ ਖੜਾਂਗੇ, ਤਾਂ ਇਹੀ ਹੈ ਬਸ।
ਲਗਾਤਾਰ ਤੁਹਾਨੂੰ ਮਤਲਬ ਪਿੱਛੇ ਵੀ ਕੋਸ਼ਿਸ਼ ਕੀਤੀ ਗਈ ਵੀ ਕਿਸੇ ਤਰ੍ਹਾਂ ਤੋੜਿਆ ਜਾਵੇ, ਫਿਰ ਚਾਹੇ ਉਹ ਕਿਸਾਨ ਹੋਣ ਜਾਂ ਫਿਰ ਅਕਾਲੀ ਦਲ ਦੇ ਜਿਹੜੇ ਸੀਗੇ ਨੁਮਾਇੰਦੇ, ਸੋ ਉਹਨਾਂ ਦੇ ਲਈ ਕਿਵੇਂ ਜਿਹੜਾ ਅੱਗੇ ਨਿਚਰੋਗੇ ਤੁਸੀਂ?
ਮੈਨੂੰ ਸਮਝ ਨਹੀਂ ਆਈ ਐਕਚੁਅਲੀ।
ਮੇਰੇ ਕਹਿਣ ਦਾ ਮਤਲਬ ਜਿਵੇਂ ਪਹਿਲਾਂ ਵੀ ਤੁਹਾਨੂੰ ਕਈ ਵਾਰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਕਿਸਾਨਾਂ ਵੱਲੋਂ ਵੀ BJP ਦੇ ਉਮੀਦਵਾਰ ਨੇ ਇਹਨਾਂ ਨੂੰ ਵੋਟ ਨਹੀਂ ਪਾਉਣੀ, ਜਾਂ ਫਿਰ ਦੂਸਰੇ ਪਾਸੇ ਤੁਹਾਡੇ ਜਿਹੜੇ ਫਾਦਰ ਇਨ ਲਾਅ ਉਹਨਾਂ ਨਾਲ ਲੈ ਕੇ ਜਿਹੜਾ ਭੰਡਿਆ ਗਿਆ, ਸੋ ਉਹਨਾਂ ਲੋਕਾਂ ਦੇ ਲਈ ਕਿਵੇਂ ਨਿਤਰੋਗੇ, ਕਿਵੇਂ ਹੋਰ ਮਜ਼ਬੂਤ ਕਰੋਗੇ BJP ਨੂੰ?
ਨਹੀਂ, ਦੇਖੋ, ਅਸੀਂ ਪੋਜ਼ਿਟਿਵ ਪੋਲਿਟਿਕਸ ਲੈ ਕੇ ਚੱਲੇ ਹਾਂ, ਲੋਕਾਂ ਦੇ ਕੰਮ ਕਰਾਂਗੇ, ਜੋ ਇਲਾਕੇ ਦੇ ਕੰਮ ਹੋਣ ਵਾਲੇ ਆ, ਚਾਹੇ ਰੇਲਵੇ ਨਾਲ ਸੰਬੰਧਿਤ ਹੋਣ, ਚਾਹੇ ਲੋਕਾਂ ਦੇ ਕੋਈ ਹੋਰ ਨਿੱਜੀ ਕੰਮ ਹੋਣ, ਜੋ ਮਸਲੇ ਹੈਗੇ ਉਹ ਹੱਲ ਕਰਾਂਗੇ। ਲੋਕ ਸਾਨੂੰ ਕਿਸੇ ਦਾ ਵਿਰੋਧ ਕਰਨ ਦੀ ਲੋੜ ਨਹੀਂ ਹੈਗੀ, ਪੋਜ਼ਿਟਿਵ ਕੰਮ ਕਰਾਂਗੇ।
ਤਾਂ ਲੋਕ ਸਭਾ ਜਿਹੜੀਆਂ ਵੋਟਾਂ ਨੇ ਉਹਨੂੰ ਲੈ ਕੇ ਤਮਾਮ ਹੋਰ ਵੀ ਉਮੀਦਵਾਰਾਂ ਨਾਲ ਵੀ ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਕਰਦੇ ਹਾਂ। ਮੀਟਿੰਗ ਦੇ ਵਿੱਚ ਕਿਸ ਮੁੱਦੇ ਜਿਹੜੇ ਲੈ ਕੇ ਉਸ ਤੇ ਚਰਚਾ ਹੋਈ ਹੈ? ਬਠਿੰਡਾ ਤੋਂ ਲੋਕ ਸਭਾ ਉਮੀਦਵਾਰ Parampal Kaur ਜਿਹੜੇ ਸਾਡੇ ਨਾਲ ਨੇ। ਮੈਮ, ਕਿਹੜੇ ਮੁੱਦਿਆਂ ਦੇ ਉੱਪਰ ਖਾਸ ਜ਼ਿਕਰ ਹੋਇਆ? ਆਉਣ ਵਾਲੀਆਂ ਇਲੈਕਸ਼ਨਸ ਜਿਹੜੀਆਂ ਨੇ ਉਹਨਾਂ ਤੇ ਫੋਕਸ ਰੱਖਿਆ ਜਾਣਾ ਜਾਂ ਫਿਰ ਜਿਹੜੀਆਂ ਜਿਮਨੀ ਚੋਣਾਂ ਨੇ ਉਹਨਾਂ ਤੇ?
ਦੇਖੋ, ਥੋੜੀ ਡਿਸਕਸ਼ਨ ਜਿਮਨੀ ਚੋਣਾਂ ਬਾਰੇ ਵੀ ਹੋਈ ਹੈ, ਬਟ ਜ਼ਿਆਦਾਤਰ ਡਿਸਕਸ਼ਨ ਜਿਹੜੀ ਹਰ ਘਰ ਤਿਰੰਗਾ ਵਾਲੀ ਲਹਿਰ ਜਿਹੜੀ ਚਲਾਉਣੀ ਹੈਗੀ ਹੈ, BJP ਵੱਲੋਂ ਪ੍ਰੋਗਰਾਮ ਦਿੱਤਾ ਗਿਆ, ਉਹਦੇ ਬਾਰੇ ਹੋਈ ਹੈ। ਕੁਝ ਆਉਣ ਵਾਲੀਆਂ 27 ਦੀਆਂ ਵਿਧਾਨ ਸਭਾ ਵਾਸਤੇ ਜਾਂ BJP ਵੱਲੋਂ ਜਿਹੜੇ ਜੋ ਕੰਮ ਹੈਗੇ ਆ, ਜੋ punjab ਦੀਆਂ ਪ੍ਰੋਬਲਮਸ ਨੂੰ ਲੈ ਕੇ ਕੁਝ ਗੱਲਾਂ ਹੋਈਆਂ।
ਤੁਹਾਡੇ ਤੇ ਲਗਾਤਾਰ ਪਹਿਲਾਂ ਤੋਂ ਲੰਮਾ ਤਜਰਬਾ ਸੀ, ਤੁਸੀਂ IAS ਰਹੇ ਹੋ ਲੋਕਾਂ ਦੇ ਵਿੱਚ ਵਿਚਰਨ ਦਾ, ਸੋ ਹੁਣ ਕਿਵੇਂ ਹੋਰ ਜਿਹੜਾ BJP ਨੂੰ ਮਜ਼ਬੂਤ ਕਰੋਗੇ ਆਪਣੇ ਇਲਾਕੇ ਦੇ ਵਿੱਚ?
ਲੋਕਾਂ ਨੂੰ ਮਿਲਾਂਗੇ ਜੀ, ਕੰਮ ਕਰਾਂਗੇ, ਜਿੱਥੋਂ ਤੱਕ ਹੋ ਸਕਿਆ ਲੋਕਾਂ ਦੇ ਨਾਲ ਖੜਾਂਗੇ, ਤਾਂ ਇਹੀ ਹੈ ਬਸ।
ਲਗਾਤਾਰ ਤੁਹਾਨੂੰ ਮਤਲਬ ਪਿੱਛੇ ਵੀ ਕੋਸ਼ਿਸ਼ ਕੀਤੀ ਗਈ ਵੀ ਕਿਸੇ ਤਰ੍ਹਾਂ ਤੋੜਿਆ ਜਾਵੇ, ਫਿਰ ਚਾਹੇ ਉਹ ਕਿਸਾਨ ਹੋਣ ਜਾਂ ਫਿਰ ਅਕਾਲੀ ਦਲ ਦੇ ਜਿਹੜੇ ਸੀਗੇ ਨੁਮਾਇੰਦੇ, ਸੋ ਉਹਨਾਂ ਦੇ ਲਈ ਕਿਵੇਂ ਜਿਹੜਾ ਅੱਗੇ ਨਿਚਰੋਗੇ ਤੁਸੀਂ?
ਮੈਨੂੰ ਸਮਝ ਨਹੀਂ ਆਈ ਐਕਚੁਅਲੀ।
ਮੇਰੇ ਕਹਿਣ ਦਾ ਮਤਲਬ ਜਿਵੇਂ ਪਹਿਲਾਂ ਵੀ ਤੁਹਾਨੂੰ ਕਈ ਵਾਰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਕਿਸਾਨਾਂ ਵੱਲੋਂ ਵੀ BJP ਦੇ ਉਮੀਦਵਾਰ ਨੇ ਇਹਨਾਂ ਨੂੰ ਵੋਟ ਨਹੀਂ ਪਾਉਣੀ, ਜਾਂ ਫਿਰ ਦੂਸਰੇ ਪਾਸੇ ਤੁਹਾਡੇ ਜਿਹੜੇ ਫਾਦਰ ਇਨ ਲਾਅ ਉਹਨਾਂ ਨਾਲ ਲੈ ਕੇ ਜਿਹੜਾ ਭੰਡਿਆ ਗਿਆ, ਸੋ ਉਹਨਾਂ ਲੋਕਾਂ ਦੇ ਲਈ ਕਿਵੇਂ ਨਿਤਰੋਗੇ, ਕਿਵੇਂ ਹੋਰ ਮਜ਼ਬੂਤ ਕਰੋਗੇ BJP ਨੂੰ?
ਨਹੀਂ, ਦੇਖੋ, ਅਸੀਂ ਪੋਜ਼ਿਟਿਵ ਪੋਲਿਟਿਕਸ ਲੈ ਕੇ ਚੱਲੇ ਹਾਂ, ਲੋਕਾਂ ਦੇ ਕੰਮ ਕਰਾਂਗੇ, ਜੋ ਇਲਾਕੇ ਦੇ ਕੰਮ ਹੋਣ ਵਾਲੇ ਆ, ਚਾਹੇ ਰੇਲਵੇ ਨਾਲ ਸੰਬੰਧਿਤ ਹੋਣ, ਚਾਹੇ ਲੋਕਾਂ ਦੇ ਕੋਈ ਹੋਰ ਨਿੱਜੀ ਕੰਮ ਹੋਣ, ਜੋ ਮਸਲੇ ਹੈਗੇ ਉਹ ਹੱਲ ਕਰਾਂਗੇ। ਲੋਕ ਸਾਨੂੰ ਕਿਸੇ ਦਾ ਵਿਰੋਧ ਕਰਨ ਦੀ ਲੋੜ ਨਹੀਂ ਹੈਗੀ, ਪੋਜ਼ਿਟਿਵ ਕੰਮ ਕਰਾਂਗੇ।
ਤਾਂ ਲੋਕ ਸਭਾ ਜਿਹੜੀਆਂ ਵੋਟਾਂ ਨੇ ਉਹਨੂੰ ਲੈ ਕੇ ਤਮਾਮ ਹੋਰ ਵੀ ਉਮੀਦਵਾਰਾਂ ਨਾਲ ਵੀ ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਕਰਦੇ ਹਾਂ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और WhatsApp channel पर।